ਤਾਂ ਆਮ ਆਦਮੀ ਪਾਰਟੀ ਵੱਲੋਂ ਚੋਣ ਮੈਦਾਨ ਦੇ ਵਿੱਚ ਜੋ ਉਮੀਦਵਾਰ ਉਤਾਰੇ ਗਏ ਨੇ, ਉਹਨਾਂ ਦੀ ਚੋਣ ਪ੍ਰਚਾਰ ਦੀ ਕਮਾਂਡ ਜਿਹੜੇ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਹੱਥਾਂ ਦੇ ਵਿੱਚ ਹੈ। ਅੰਮ੍ਰਿਤਸਰ ਸ਼ਹਿਰ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜਿਹੜੇ ਸਭ ਤੋਂ ਵੱਧ ਸਰਗਰਮ ਵਿਧਾਇਕ ਨੇ ਅੰਮ੍ਰਿਤਸਰ ਵੈਸਟ ਹਲਕੇ ਤੋਂ ਡਾਕਟਰ ਜਸਬੀਰ ਸਿੰਘ ਸੰਧੂ, ਉਹਨਾਂ ਨੇ ਆਪਣੇ ਹਲਕੇ ਦੇ ਵਿੱਚ ਜਿਹੜਾ ਚੋਣ ਪ੍ਰਚਾਰ ਹੈ ਇਸ ਨੂੰ ਸਿਖਰ ਤੇ ਪਹੁੰਚਾਇਆ। ਕੁਲਦੀਪ ਸਿੰਘ ਧਾਲੀਵਾਲ ਦੇ ਨਾਲ ਵੀ ਮੀਟਿੰਗਸ ਕਰ ਰਹੇ ਨੇ ਤੇ ਲਗਾਤਾਰ ਪਾਰਟੀ ਲੀਡਰਸ਼ਿਪ ਵੀ ਜਿਹੜੀ ਹੈ ਉਹਨਾਂ ਨੂੰ ਜੋ ਦਿਸ਼ਾ ਨਿਰਦੇਸ਼ ਜਾਰੀ ਕਰਦੀ ਹੈ, ਕਿਉਂਕਿ ਡਾਕਟਰ ਸੰਦੀਪ ਪਾਠਕ ਵੀ ਪਿਛਲੇ ਦਿਨਾਂ 'ਚ ਮੀਟਿੰਗ ਕਰਕੇ ਗਏ ਸੀ। ਤਾਂ ਲਗਾਤਾਰ ਇਹ ਜਿਹੜੀ ਮੁਹਿੰਮ ਹੈ ਕਿਵੇਂ ਚੱਲ ਰਹੀ ਹੈ ਅੱਗੇ, ਕਿਉਂਕਿ ਕਈ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਨੇ ਇਸ ਚੋਣ ਪ੍ਰਚਾਰ ਦੌਰਾਨ ਸਾਹਮਣੇ ਆ ਰਹੀਆਂ ਨੇ। ਡਾਕਟਰ ਜਸਬੀਰ ਸਿੰਘ ਸੰਧੂ ਆਪਣੀ ਟੀਮ ਦੇ ਨਾਲ ਨੇ, ਪ੍ਰਚਾਰ ਕਰਨ ਜਾ ਰਹੇ ਸੀ, ਤਾਂ ਦੋ ਮਿੰਟ ਅਸੀਂ ਉਹਨਾਂ ਦੇ ਨਾਲ ਜ਼ਰੂਰ। ਤਾਂ ਸੰਧੂ ਸਾਹਿਬ, ਸਭ ਤੋਂ ਪਹਿਲਾਂ ਕਿਵੇਂ ਦੀ ਜਿਹੜੀ ਮੁਹਿੰਮ ਹੈ ਉਹ ਚੱਲ ਰਹੀ ਹੈ ਜੀ?
ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ, ਨਮਸਕਾਰ ਚੈਨਲ ਵੇਖ ਰਹੇ ਸਾਰੇ ਮੇਰੇ ਵੀਰਾਂ ਤੇ ਭੈਣਾਂ ਨੂੰ। ਅੱਜ ਦੂਜੀ ਗੱਲ ਹੈ ਜੀ, ਵੇਖੋ ਸਾਡੇ ਪੰਜਾਬ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜੇ ਤੁਸੀਂ ਦੇਖਿਆ ਜਾਵੇ ਤਾਂ ਦੋ ਸਾਲਾਂ ਦੀ ਜਿਹੜੀ ਪਿਛਲੀ ਸਾਡੀ ਕਾਰਗੁਜ਼ਾਰੀ ਆਮ ਆਦਮੀ ਪਾਰਟੀ ਦੀ, ਉਹਨੂੰ ਕੱਢ ਕੇ ਇੱਕ ਬੰਨੇ ਰੱਖ ਲਈਏ, ਪਿਛਲੀਆਂ ਸਰਕਾਰਾਂ ਦੀ ਜਿਹੜੀ ਦਸਾਂ ਸਾਲਾਂ ਦੀ ਕਾਰਗੁਜ਼ਾਰੀ ਕੱਢ ਕੇ ਇੱਕ ਬੰਨੇ ਰੱਖ ਲਈਏ, ਤੇ ਤੁਹਾਨੂੰ ਆਪਣੇ ਆਪ ਹੀ ਸੁੱਤੇ ਸਿੱਧੀ ਪਤਾ ਲੱਗ ਜੂਗਾ ਕਿ ਪੰਜਾਬ ਸਰਕਾਰ ਨੇ ਜਿਹੜੀ ਦੋ ਸਾਲਾਂ ਦੇ ਵਿੱਚ ਕਾਰਜਕਾਰ ਕੀਤੇ ਆ ਉਹ ਕਿੱਡੇ ਵਧੀਆ ਹੈ, ਲੋਕ ਪ੍ਰਤੀ ਹੈ, ਲੋਕ ਹਿੱਤਾਂ 'ਚ ਹੈ, ਲੋਕ ਸੇਵਾ 'ਚ ਹੈ, ਲੋਕ ਪੱਖੀ ਹੈ। ਸੋ ਜਿਹੜੇ ਪੁਰਾਣੀਆਂ ਸਰਕਾਰਾਂ ਨੇ ਕੰਮ ਕੀਤੇ ਉਹ ਦਸਾਂ ਸਾਲਾਂ ਦੇ ਕੰਮ ਤੁਸੀਂ ਦੇਖ ਲਿਓ, ਇੱਕ ਵੀ ਕੰਮ ਜਿਹੜਾ ਉਹ ਪੰਜਾਬ ਦੇ ਹੱਕ ਵਾਲਾ ਨਹੀਂ, ਪੰਜਾਬ ਦੇ ਹਿੱਤ ਵਾਲਾ ਨਹੀਂ। ਸੋ ਪੰਜਾਬ ਸਰਕਾਰ ਪੰਜਾਬ ਦੇ ਲੋਕਾਂ ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਆਮ ਲੋਕਾਂ ਦੀ ਸਰਕਾਰ ਹੈ ਤੇ ਆਮ ਲੋਕਾਂ ਵਾਸਤੇ ਕੰਮ ਕਰ ਰਹੀ ਹੈ।
ਸੋ ਸਾਹਿਬ, ਤੁਸੀਂ ਉਹ ਉਹਨਾਂ ਪੋਲੀਟੀਸ਼ੀਅਨ ਚੋਂ ਜਿਹੜੇ ਲੋਕਾਂ ਦੇ ਵਿੱਚ ਜ਼ਿਆਦਾ ਰਹਿਣਾ ਪਸੰਦ ਕਰਦੇ, ਲੋਕਾਂ ਦੀ ਆਵਾਜ਼ ਆਮ ਤੌਰ ਤੇ ਪੰਜਾਬ ਦਾ ਸਿਸਟਮ ਇਸ ਤਰ੍ਹਾਂ ਦਾ ਹੈ ਕਿ ਜਦੋਂ ਲੋਕ ਸਭਾ ਚੋਣ ਹੁੰਦੀ ਥੋੜ੍ਹੇ ਬਹੁਤੇ ਲੋਕ ਜਿਹੜੇ ਨੇ ਕਿਤੇ ਨਾ ਕਿਤੇ ਸਰਕਾਰ ਤੋਂ ਨਾਰਾਜ਼ ਹੋ ਜਾਂਦੇ ਨੇ। ਤੁਸੀਂ ਲੋਕਾਂ ਦੇ ਵਿੱਚ ਲਗਾਤਾਰ ਜਾਂਦੇ ਹੋ, ਕੀ ਲੋਕਾਂ ਦਾ ਗੱਲਬਾਤ ਕਰਨ ਤੇ ਮਿਲ ਰਿਹਾ, ਕਿੰਨੇ ਖੁਸ਼ ਨੇ, ਕਿੰਨੇ ਲੋਕ ਕੁਝ ਅਪਸੈਟ ਵੀ ਹੋਣਗੇ, ਕੀ ਗੱਲਬਾਤ ਦੱਸਦੇ ਹੋ?
ਪੰਜਾਬ ਦੀ ਜਨਤਾ ਜਿੰਨੀ ਖੁਸ਼ ਹੈ ਤਾਂ ਸਿੱਧਾ ਸਿੱਧਾ ਅੰਦਾਜ਼ਾ ਤੁਸੀਂ ਲਾ ਸਕਦੇ ਕਿ ਅੱਜ ਪਚਾਨਵੇਂ ਪਰਸੈਂਟ ਲੋਕਾਂ ਦਾ ਬਿਜਲੀ ਦਾ ਬਿੱਲ ਜਿਹੜਾ ਉਹ ਜ਼ੀਰੋ ਆ ਰਿਹਾ। ਕਿਉਂ ਆ ਰਿਹਾ? ਕਿਉਂਕਿ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਪੰਜਾਬ ਦੇ ਵਿੱਚ ਆਮ ਲੋਕਾਂ ਦੀ ਚੁਣੀ ਹੋਈ, ਆਮ ਲੋਕਾਂ ਵਾਸਤੇ ਬਣੀ ਹੋਈ ਸਰਕਾਰ ਹੈ। ਸੋ ਦੇਖਿਆ ਜਾਵੇ ਤੇ ਪੰਜਾਬ ਦੇ ਵਿੱਚ ਜਿਹੜੀਆਂ ਗਰੰਟੀਆਂ ਪੰਜਾਬ ਸਰਕਾਰ ਵੱਲੋਂ ਸਰਕਾਰ ਬਣਨ ਤੋਂ ਪਹਿਲਾਂ ਦਿੱਤੀਆਂ ਗਈਆਂ, ਸਾਡੇ ਸੁਪਰੀਮੋ ਸ੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ ਦਿੱਤੀਆਂ ਗਈਆਂ, ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਦਿੱਤੀਆਂ ਗਈਆਂ, ਉਹ ਸਾਰੀਆਂ ਦੀਆਂ ਸਾਰੀਆਂ ਤਕਰੀਬਨ ਗਰੰਟੀਆਂ ਜਿਹੜੀਆਂ ਪਚਾਨਵੇਂ ਪਰਸੈਂਟ ਗਰੰਟੀਆਂ ਜਿਹੜੀਆਂ ਪੂਰੀਆਂ ਹੋ ਗਈਆਂ। ਜੇ ਦੋ ਚਾਰ ਰਹਿ ਗਈਆਂ ਤਾਂ ਉਹਨਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਰੂਰ ਪੂਰਾ ਕਰ ਦਿਆਂਗੇ। ਸੋ ਤੁਸੀਂ ਦੇਖਿਓ, ਬੱਚਾ ਇੱਕਦਮ ਵੀ ਜਵਾਨ ਨਹੀਂ ਹੁੰਦਾ, ਹੌਲੀ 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 ਕੰਮ ਕਰਦਿਆਂ ਠੀਕ ਹੁੰਦਾ। ਇਹ ਤਾਂ ਸਾਡੀ ਸਰਕਾਰ ਨੂੰ ਦੋ ਸਾਲ ਹੋਏ ਆ। ਅਜੇ ਤੁਸੀਂ ਨੈਕਸਟ ਦੇਖੋ, ਨੈਕਸਟ ਈਅਰ ਵੀ ਬੜਾ ਕੁਛ ਲੈ ਕੇ ਆਵਾਂਗੇ, ਜਿਹਦੇ ਤੁਸੀਂ ਦੇਖਿਆ ਕਿ ਹੁਣ ਕਿੰਨੇ ਸਕੂਲ ਜਿਹੜੇ ਉਹ ਵਧੀਆ ਬਣਾ ਦਿੱਤੇ ਗਏ। ਪੰਜਾਬ ਦੇ ਵਿੱਚ ਇਸ ਵੇਲੇ ਤਕਰੀਬਨ ਬਾਰਾਂ ਹਜ਼ਾਰ ਤੋਂ ਉੱਪਰ ਦਾ ਜਿਹੜਾ ਸਕੂਲ ਆ, ਕਿਸੇ ਨਾ ਕਿਸੇ ਸਕੂਲ ਦੇ ਵਿੱਚ ਤਕਰੀਬਨ ਸਾਰੇ ਸਕੂਲਾਂ ਦੇ ਵਿੱਚ ਜਿਹੜਾ ਉਹ ਕਿਸੇ ਦੀ ਚਾਰ ਦੀਵਾਰੀ ਨਹੀਂ ਸੀ ਉਹਦੀ ਚਾਰ ਦੀਵਾਰੀ ਹੋ ਰਹੀ ਹੈ, ਜਿੱਥੇ ਟੀਚਰ ਨਹੀਂ ਸੀ ਉੱਥੇ ਟੀਚਰ ਪ੍ਰੋਵਾਈਡ ਕਰਾਇਆ ਗਿਆ, ਜਿੱਥੇ ਸਬਜੈਕਟ ਮਾਸਟਰ ਨਹੀਂ ਸੀ, ਉੱਥੇ ਸਬਜੈਕਟ ਮਾਸਟਰ ਸ਼ੁਰੂ ਕਰਵਾਏ ਗਏ। ਜਿੱਥੇ ਛੱਤ ਨਹੀਂ ਸੀ, ਉੱਥੇ ਛੱਤਾਂ ਪਵਾਈਆਂ ਗਈਆਂ, ਜਿੱਥੇ ਵਾਸ਼ਰੂਮ ਨਹੀਂ ਸੀ, ਉੱਥੇ ਵਾਸ਼ਰੂਮ ਬਣਾਏ ਗਏ। ਸੋ ਸਿੱਖਿਆ ਨੂੰ ਲੈ ਕੇ ਜਿਹੜੀ ਪੰਜਾਬ ਦੀ ਸਰਕਾਰ ਆ, ਉਹ ਹੋਂਦ ਦੇ ਵਿੱਚ ਆਈ ਆ। ਤੇ ਜੇ ਆਪਾਂ ਸਾਡਾ ਬੱਚੇ ਪੜ੍ਹੇ ਲਿਖੇ ਹੋਣਗੇ ਤੇ ਸਾਨੂੰ ਕਿਸੇ ਵੱਲ ਮੂੰਹ ਵੱਲ ਵੇਖਣ ਦੀ ਲੋੜ ਨਹੀਂ ਪਊਗੀ, ਕਿਉਂਕਿ ਮੰਨਦੇ ਆ ਕਿ ਜੇ ਆਪਾਂ ਸਾਡੇ ਬੱਚੇ ਪੜ੍ਹੇ ਗਏ ਤੇ ਸਾਡਾ ਸਮਾਜ ਪੜ੍ਹਿਆ ਲਿਖਿਆ ਹੋ ਜਾਊਗਾ। ਸੋ ਤੁਸੀਂ ਦੇਖਿਆ ਜਾਵੇ, ਛੇ ਸੌ ਯੂਨਿਟ ਬਿਜਲੀ ਫ੍ਰੀ ਹੈ, ਸਿੱਖਿਆ ਵਾਸਤੇ ਜਿਹੜੇ ਉਹ ਵਧੀਆ ਸਕੂਲ ਬਣ ਰਹੇ ਆ। ਇਸੇ ਤਰ੍ਹਾਂ ਤੇ ਸੱਤ ਸੌ ਤੋਂ ਉੱਪਰ ਜ਼ਿਆਦਾ ਮੁਹੱਲਾ ਕਲੀਨਿਕ ਹੈ ਉਹ ਪੰਜਾਬ ਸਰਕਾਰ ਦੇ ਵਿੱਚ ਜਿਹੜੇ ਪੰਜਾਬ ਸਰਕਾਰ ਨੇ ਖੋਲ੍ਹਿਆ, ਜਿਨ੍ਹਾਂ ਚੋਂ ਲੋਕਾਂ ਜਿਨ੍ਹਾਂ ਕੋਲੋਂ ਡਾਕਟਰ ਦੀ ਪਰਚੀ ਫੀਸ ਤੱਕ ਦੇ ਪੈਸੇ ਨਹੀਂ ਸੀ, ਅੱਜ ਉਹ ਲੋਕ ਸੁਖੀ ਵਸ ਰਹੇ ਆ। ਚਾਹੇ ਉਹਨਾਂ ਦੀ ਬੀਪੀ ਦੀ ਪ੍ਰੋਬਲਮ ਹੈ, ਉਹਦੀ ਦਵਾਈ ਫ੍ਰੀ ਮਿਲ ਰਹੀ ਹੈ, ਸ਼ੂਗਰ ਦੇ ਮਰੀਜ਼ਾਂ ਨੂੰ ਦਵਾਈ ਫ੍ਰੀ ਮਿਲ ਰਹੀ ਹੈ, ਗੋਡਿਆਂ ਦੇ ਦਰਦਾਂ ਦੀ ਦਵਾਈ ਫ੍ਰੀ ਮਿਲ ਰਹੀ ਹੈ, ਖੰਘ ਖਾਂਸੀ ਖੰਘ ਜ਼ੁਕਾਮ ਦਵਾ।
ਐਜ਼ ਅ ਡਾਕਟਰ ਜੀ ਬਿਲਕੁਲ
ਕਿਉਂਕਿ ਮੈਂ ਪ੍ਰੋਫੈਸ਼ਨਲ ਡਾਕਟਰ ਹੋਣ ਦੇ ਨਾਤੇ ਮੈਨੂੰ ਪਤਾ ਹੈ ਕਿ ਇੱਕ ਮਰੀਜ਼ ਨੂੰ ਕਿੰਨਾ ਦੁੱਖ ਹੁੰਦਾ ਜਦੋਂ ਉਹ ਦੋ ਤਿੰਨ ਸੌ ਰੁਪਏ ਦੀ ਪਰਚੀ ਕਟਾ ਕੇ ਡਾਕਟਰ ਤੱਕ ਪਹੁੰਚਣ ਤਾਂ ਦੋ ਘੰਟੇ ਲੱਗਦੇ ਆ, ਤੇ ਅਗਲੇ ਬੰਨਿਓ ਥੱਕ ਟੁੱਟ ਕੇ ਬੰਦਾ ਜਦੋਂ ਪੰਜ ਸੱਤ ਸੌ ਪੰਜ ਸੱਤ ਸੌ ਦੇ ਟੈਸਟ ਜਾਂ ਹਜ਼ਾਰ ਰੁਪਏ ਦੇ ਟੈਸਟ ਲਿਖੇ ਦੇ ਜਾਂਦੇ ਤੇ ਮਰੀਜ਼ਾਂ ਕੋਲੋਂ ਪੈਸੇ ਮੁੱਕ ਜਾਂਦੇ ਟੈਸਟਾਂ ਦੇ।
ਜੀ ਬਿਲਕੁਲ ਰਾਈਟ ਜੀ।
ਸੋ ਇਹ ਦੇਖਿਆ ਜਾਵੇ ਤਾਂ ਲੱਖਾਂ ਲੋਕ ਜਿਹੜੇ ਆ ਉਹ ਇਸ ਸਕੀਮ ਅਧੀਨ ਜਿਹੜੇ ਆ ਉਹ ਫ੍ਰੀ ਦਾ।
ਤੁਸੀਂ ਜਾਂਦੇ ਰਹਿੰਦੇ ਹੋ ਮੁਹੱਲਾ ਕਲੀਨਿਕਾਂ ਦੇ ਵਿੱਚ, ਲੋਕਾਂ ਦੇ ਨਾਲ ਗੱਲਬਾਤ ਕਰਦੇ ਰਹਿੰਦੇ, ਕਿਉਂਕਿ ਪ੍ਰੋਫੈਸ਼ਨਲ ਤੌਰ ਤੇ ਤੁਸੀਂ ਆਪ ਵੀ ਕਈ ਵਾਰੀ ਪਰਚੀਆਂ ਲੋਕਾਂ ਨੂੰ ਲਿਖ ਕੇ ਦਿੰਦੇ ਹੋ ਮੌਕੇ ਤੇ।
ਬਿਲਕੁਲ ਜੀ, ਅਸੀਂ ਮੈਂ ਖੁਦ ਜਾ ਕੇ ਆਪਣੇ ਜਿੰਨੇ ਮੇਰੇ ਤਕਰੀਬਨ ਦਸ ਤੋਂ ਬਾਰਾਂ ਮੁਹੱਲਾ ਕਲੀਨਿਕ ਜਿਹੜੇ ਮੇਰੇ ਆਮ ਆਦਮੀ ਪਾਰਟੀ ਦੇ ਮੁਹੱਲਾ ਕਲੀਨਿਕ ਜਿਹੜੇ ਉਹ ਵੈਸਟ ਏਰੀਆ ਦੇ ਵਿੱਚ ਖੁੱਲ੍ਹੇ ਆ, ਨਵੇਂ ਖੁੱਲ੍ਹੇ ਆ, ਪੰਜਾਬ ਸਰਕਾਰ ਦੀ ਸਰਕਾਰ ਆਉਣ ਤੋਂ ਬਾਅਦ ਚ ਖੁੱਲ੍ਹੇ ਆ। ਸੋ ਇਹਨਾਂ ਦੇ ਵਿੱਚ ਮੈਂ ਤਕਰੀਬਨ ਜਾ ਕੇ ਚੈਕਿੰਗ ਵੀ ਕਰਦਾ ਰਹਿੰਦਾ, ਜਾ ਕੇ ਮਰੀਜ਼ਾਂ ਦੇ ਦੁੱਖ ਵੀ ਸੁਣੀਦੇ ਆ, ਮਰੀਜ਼ਾਂ ਨੂੰ ਦਵਾਈਆਂ ਵੀ ਲਿਖ ਕੇ ਦੇ ਦੀਆਂ, ਮਰੀਜ਼ਾਂ ਦੇ ਦੁੱਖ ਸੁੱਖ ਦੇ ਵਿੱਚ ਭਾਈਵਾਲ ਵੀ ਬਣੀਦਾ। ਸੋ ਬਹੁਤ ਦੁਨੀਆ ਖੁਸ਼ ਹੈ ਇਸ ਚੀਜ਼ ਤੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ।
ਦਵਾਈਆਂ ਮਿਲ ਰਹੀਆਂ ਸਾਰੀਆਂ ਜੀ?
ਬਿਲਕੁਲ ਜੀ, ਸਾਰੀਆਂ ਦੀਆਂ ਸਾਰੀਆਂ ਦਵਾਈਆਂ ਮਿਲ ਰਹੀਆਂ। ਈਵਨ ਕਿ ਹੁਣ ਤਾਂ ਇੱਕ ਹੋਰ ਗੱਲ ਕਰਤੀ ਕਿ ਸੀ ਐਮ ਸਾਹਿਬ ਨੇ ਕਿਹਾ ਸੀ ਕਿ ਛੱਬੀ ਜਨਵਰੀ ਤੋਂ ਬਾਅਦ ਜੇ ਕਿਸੇ ਸੈਂਟਰ ਦੇ ਵਿੱਚ ਐਕਸਰੇ ਮਸ਼ੀਨ ਨਹੀਂ ਹੋਈ ਤਾਂ ਐਕਸਰੇ ਮਸ਼ੀਨ ਵੀ ਪਹੁੰਚ ਜਾਏਗੀ। ਦੂਜੀ ਗੱਲ, ਜੇ ਸਰਕਾਰੀ ਹਸਪਤਾਲ ਦੇ ਵਿੱਚ ਕੋਈ ਦਵਾਈ ਨਹੀਂ ਹੋਏਗੀ ਤਾਂ ਮਰੀਜ਼ ਦਾ ਅਟੈਂਡੈਂਟ ਜਿਹੜਾ ਉਹ ਬਾਹਰ ਦਵਾਈ ਲੈਣ ਨਹੀਂ ਜਾਏਗਾ, ਡਾਕਟਰ ਖੁਦ ਦਵਾਈ ਮੰਗਾ ਕੇ ਦੇਵੇਗਾ।
ਡਾਕਟਰ ਸਾਹਿਬ, ਇਸ ਚੀਜ਼ ਨੂੰ ਬੜੇ ਲਾਗੂ ਹੋਣਾ ਨਾ ਇੱਕ ਐਲਾਨ ਕੀਤਾ ਸੀਗਾ, ਲੋਕਾਂ 'ਚ ਗੱਲ ਵੀ ਸੀ, ਬਟ ਕਿਤੇ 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 ਸੁਣਨ ਨੂੰ ਮਿਲ ਜਾਂਦੀ ਗੱਲ ਕਿ ਇਸ ਨੂੰ ਪੂਰੀ ਤਰ੍ਹਾਂ ਲਾਗੂ ਕੀਤਾ ਜਾਣਾ, ਔਰ ਤੁਸੀਂ ਇਸ ਦੇ ਲਈ ਵਚਨਬੱਧ ਹੋ, ਜਾਂਦੇ ਹੋ ਲੋਕਾਂ 'ਚ, ਕਿਉਂਕਿ ਅਜੇ ਵੀ ਕੇਵਲ ਕਹਿ ਦਿੰਦੇ ਡਾਕਟਰ ਫੜ ਲਿਆਓ ਬਾਹਰੋਂ ਜੀ।
ਜਿਹੜੇ ਲੋਕ ਇਹ ਕਹਿੰਦੇ ਨਾ, ਉਹਨਾਂ ਲੋਕਾਂ ਨੂੰ ਪੁੱਛਿਆ ਜਾਵੇ ਵੀ ਤੁਸੀਂ ਪਿਛਲੇ ਪਝੱਤਰਾਂ ਸਾਲਾਂ ਦੀ ਸਰਕਾਰਾਂ 'ਚ ਕੀ ਕੀਤਾ। ਇਹ ਉਹੀ ਮੈਨੀ ਇਹ ਇਹਦੀ ਇਹਦੀ ਮੈਨੀਪੂਲੇਸ਼ਨ ਕੀਤੀ ਹੋਈ ਚੀਜ਼ ਹੈ।
ਮੈਂ ਮਰੀਜ਼ਾਂ ਦੀ ਗੱਲ ਕਰਨੀ, ਮਰੀਜ਼ਾਂ ਦੀ ਮਰੀਜ਼ਾਂ ਦੀ ਮਰੀਜ਼ ਖੱਜਲ ਹੁੰਦੇ ਆ ਨਾ। ਹਾਂ
ਇਹ ਉਹੀ ਲੋਕ ਕਰਦੇ ਨੇ ਜਿਨ੍ਹਾਂ ਲੋਕਾਂ ਕੋਲ ਅਜੇ ਤੱਕ ਪੰਜਾਬ ਬਚਾਇਆ ਹੀ ਨਹੀਂ ਗਿਆ। ਅੱਜ ਉਹ ਪੰਜਾਬ ਬਚਾਉਣ ਦੀਆਂ ਗੱਲਾਂ ਕਰਦੇ, ਉਹ ਕਿੱਥੇ ਸੀ ਉਦੋਂ ਜਦੋਂ ਪੰਜਾਬ ਬਚਾਉਣ ਦੀ ਵਾਰੀ ਸੀ? ਇਹ ਉਹਨਾਂ ਉਹਨਾਂ ਹੀ ਉਹਨਾਂ ਲੋਕਾਂ ਦੀਆਂ ਚਾਲਾਂ। ਮਰੀਜ਼ ਇਸ ਵੇਲੇ ਬਿਲਕੁਲ ਸੈਟੀਸਫਾਈਡ ਆ।
ਜੀ। ਡਾਕਟਰ ਸਾਹਿਬ, ਇੱਕ ਹੋਰ ਦੱਸਿਓ, ਤੁਹਾਡੇ ਸਭ ਤੋਂ ਵੱਡੇ ਲੀਡਰ ਜਿਹੜੇ ਨੇ ਕੇਜਰੀਵਾਲ ਸਾਹਿਬ, ਉਹ ਜੇਲ੍ਹ ਦੇ ਵਿੱਚ ਨੇ। ਭਗਵੰਤ ਮਾਨ ਸਾਹਿਬ ਲਗਾਤਾਰ ਚੋਣ ਪ੍ਰਚਾਰ ਕਰ ਰਹੇ ਨੇ, ਪਾਠਕ ਸਾਹਿਬ ਵੀ ਆਏ ਸੀ। ਉਹਨਾਂ ਤੋਂ ਬਗੈਰ ਇੱਕ ਤੇ ਲੋਕਾਂ ਦੇ ਵਿੱਚ ਕੀ ਇਸ ਇਸ ਗੱਲ ਨੂੰ ਲੈ ਕੇ ਰੋਸ ਹੈ, ਔਰ ਉਹਨਾਂ ਤੋਂ ਬਗੈਰ ਕਿਵੇਂ ਚੋਣ ਪ੍ਰਚਾਰ ਦੀ ਕਮਾਂਡ ਜਿਹੜੀ ਹੈ ਜਾਏਗੀ? ਕਿਉਂਕਿ ਅੱਗੇ ਹਰ ਵਾਰੀ ਕੇਜਰੀਵਾਲ ਸਾਹਿਬ ਦੇ ਤੁਹਾਡੀ ਕਨਸਟੀਚੁਐਂਸੀ 'ਚ ਵੀ ਆਏ ਸੀ, ਲੋਕ ਸਭਾ ਦੀ ਚੋਣਾਂ 'ਚ ਵੀ ਆਏ ਸੀ, ਉਹਨਾਂ ਤੋਂ ਬਗੈਰ ਕਿਵੇਂ ਚੋਣ ਪ੍ਰਚਾਰ ਤੁਹਾਡਾ ਚੱਲੇ?
ਸਰੀਰਕ ਤੌਰ ਤੇ ਕੇਜਰੀਵਾਲ ਜੀ ਨੂੰ ਈਡੀ ਨੇ ਬਿਨਾਂ ਕਿਸੇ ਸਬੂਤਾਂ ਦੇ ਆਧਾਰ ਤੇ, ਬਿਨਾਂ ਪ੍ਰੂਫਾਂ ਦੇ ਆਧਾਰ ਤੇ ਜੇਲ੍ਹ ਦੇ ਵਿੱਚ ਡੱਕਿਆ ਹੋਇਆ, ਤੁਸੀਂ ਸਾਰੇ ਜਾਣਦੇ ਹੋ ਕਿਉਂ ਡੱਕਿਆ।
ਇੱਕ ਵੀ ਪ੍ਰੂਫ ਉਹਨਾਂ ਦੇ ਖਿਲਾਫ ਨਹੀਂ ਹੈਗਾ। ਸਿਰਫ ਤੇ ਸਿਰਫ ਜੇ ਮੋਦੀ ਦਾ ਇੱਕ ਡਰ ਆ ਤਾਂ ਉਹ ਸਿਰਫ ਕੇਜਰੀਵਾਲ ਆ। ਕੇਜਰੀਵਾਲ ਦੇ ਡਰ ਦੇ ਪੱਖੋਂ ਉਹਨਾਂ ਨੂੰ ਬਿਨਾਂ ਕਿਸੇ ਕਸੂਰ ਦੇ, ਬਿਨਾਂ ਕਿਸੇ ਪ੍ਰੂਫ ਦੇ ਆਧਾਰ ਤੇ ਜਿਹੜਾ ਉਹ ਜੇਲ੍ਹ 'ਚ ਡੱਕਿਆ ਗਿਆ। ਸੋ ਅਸੀਂ ਜਾਣਦੇ ਹਾਂ ਕਿ ਕੇਜਰੀਵਾਲ ਨੂੰ ਤੁਸੀਂ ਡੱਕ ਤਾਂ ਸਕਦੇ ਹੋ, ਪਰ ਅੱਜ ਹਰ ਬੰਦਾ ਕੇਜਰੀਵਾਲ ਬਣ ਕੇ ਮੋਦੀ ਸਰਕਾਰ ਦੇ, bjp ਸਰਕਾਰ ਦੇ ਖਿਲਾਫ ਖੜਾ ਹੈ। ਸੋ ਤੁਸੀਂ ਦੇਖਿਆ ਇੰਡੀਆ ਅਲਾਇੰਸ ਦੇ ਦੌਰਾਨ ਜਿਹੜੀ ਇਕੱਤੀ ਮਾਰਚ ਨੂੰ ਸਾਡੀ ਉੱਥੇ ਰੈਲੀ ਹੋਈ delhi ਦੇ ਵਿੱਚ, ਅਠਾਈ ਨੈਸ਼ਨਲ ਪਾਰਟੀਆਂ ਜਿਹੜੀਆਂ ਇਕੱਠੀਆਂ ਹੋ ਕੇ ਇੱਕੇ ਮੰਚ ਤੇ ਸੰਬੋਧਨ ਕੀਤਾ, ਉਹਦਾ ਇੱਕ ਇਹ bjp ਸਰਕਾਰ ਨੂੰ ਤਗੜਾ ਝਟਕਾ ਸੀ ਕਿ ਤੇਰੀ delhi ਦੇ ਵਿੱਚ ਹੀ ਆ ਕੇ ਐਡੀ ਵੱਡੀ ਰੈਲੀ ਕੀਤੀ, ਕਿ ਰੈਲਾ ਨਹੀਂ, ਰੈਲੀ ਨਹੀਂ, ਰੈਲਾ ਕਵਾਂਗੇ ਉਸ ਚੀਜ਼ ਨੂੰ, ਕਿ ਐਡਾ ਵੱਡਾ ਜਿਹੜਾ ਉਹ ਇਕੱਠ ਕੀਤਾ ਜਿਹਦੇ ਦੱਸਦਾ ਕਿ ਲੋਕਤੰਤਰ ਨੂੰ bjp ਵਾਲੇ ਕਦੀ ਮਾਰ ਨਹੀਂ ਸਕਦੇ, ਮੋਦੀ ਸਰਕਾਰ ਕਦੇ ਵੀ ਲੋਕਤੰਤਰ ਨੂੰ ਮਾਰ ਨਹੀਂ ਸਕਦੀ, ਕਿਉਂਕਿ ਲੋਕਤੰਤਰ ਦੀ ਜਿਹੜੀ ਵਾਗਡੋਰ ਹੈ ਲੋਕਾਂ ਦੇ ਹੱਥ 'ਚ ਆ ਤੇ ਲੋਕਾਂ ਨੇ ਸਾਬਤ ਕਰਤਾ ਉੱਥੇ ਕਿ ਜਿਹੜੇ ਲੋਕਤੰਤਰ ਦੀ ਪਾਵਰ ਆ ਉਹ ਕਿੰਨੀ ਆ, ਤੇ ਆਉਣ ਵਾਲੀ ਦੋ ਹਜ਼ਾਰ ਚੌਵੀ ਦੀ ਚੌਵੀ ਦੀਆਂ ਚੋਣਾਂ ਦੇ ਵਿੱਚ ਵੀ ਇਹ ਲੋਕੀ ਸਾਬਤ ਕਰ।
delhi ਦੇ ਵਿੱਚ ਲਗਾਤਾਰ ਸੀਐਮ ਸਾਹਿਬ ਵੀ ਬੈਕਅਪ ਜਿਹੜੇ ਤੁਹਾਡੇ ਨਾਲ ਮੀਟਿੰਗ ਕਰਦੇ ਰਹਿੰਦੇ ਆ, ਕੱਲ ਵੀ ਮੀਟਿੰਗ ਹੋਈ ਸੀਗੀ। ਕੀ ਪਲੈਨਿੰਗ ਕਿਸ ਤਰ੍ਹਾਂ ਦੀ ਸੰਧੂ ਸਾਹਿਬ ਚੱਲ ਸਕਦੀ, ਜੇ ਦੱਸ ਸਕੋ ਤੁਸੀਂ ਕਿ ਕਿਵੇਂ ਲੋਕਾਂ ਦੇ ਵਿੱਚ ਵਿਚਰ ਰਹੇ ਹੋ ਤੁਸੀਂ?
ਅਸੀਂ ਜ਼ਮੀਨੀ ਪੱਧਰ ਤੇ ਕੰਮ ਕਰਨ ਵਾਲੇ ਲੋਕ ਹਾਂ, ਜ਼ਮੀਨ ਤੋਂ ਉੱਠੇ ਹੋਏ ਲੋਕ ਹਾਂ। ਅਸੀਂ ਬਾਦਲਾਂ ਵਾਂਗੂ ਜਾਂ ਕੈਪਟਨਾਂ ਵਾਂਗੂ ਜਹਾਜ਼ਾਂ 'ਚ ਰਹਿ ਕੇ ਸਫ਼ਰ ਕਰਨ ਵਾਲੇ ਲੋਕ ਨਹੀਂ, ਅਸੀਂ ਜ਼ਮੀਨ 'ਤੇ ਚੱਲਣ ਵਾਲੇ ਲੋਕ ਹਾਂ ਤੇ ਜ਼ਮੀਨ ਨਾਲ ਜੁੜ ਕੇ ਲੋਕ ਹਾਂ। ਅਸੀਂ ਡੋਰ ਟੂ ਡੋਰ ਵੀ ਕਰ ਰਹੇ ਹਾਂ, ਨੁੱਕੜ ਮੀਟਿੰਗਾਂ ਵੀ ਕਰ ਰਹੇ ਹਾਂ, ਲੋਕਾਂ ਦੇ ਘਰਾਂ 'ਚ ਵੀ ਜਾ ਰਹੇ ਹਾਂ, ਮੁਹੱਲਾ ਮੀਟਿੰਗਾਂ ਵੀ ਕਰ ਰਹੇ ਹਾਂ, ਵਾਰਡ ਵਾਈਜ਼ ਮੀਟਿੰਗਾਂ ਵੀ ਕਰ ਰਹੇ ਹਾਂ। ਈਵਨ ਕਿ ਸਾਡੇ ਲੋਕ ਸਭਾ ਦੀ ਜਿਹੜੀ ਇਲੈਕਸ਼ਨ ਅੰਮ੍ਰਿਤਸਰ ਸ਼ਹਿਰ ਦੇ ਕੈਂਡੀਡੇਟ ਸਰਦਾਰ ਕੁਲਦੀਪ ਸਿੰਘ ਜੀ ਧਾਰੀਵਾਲ, ਉਹ ਵੀ ਡੋਰ ਟੂ ਡੋਰ ਤੱਕ ਜਾ ਰਹੇ ਸੀ, ਕਿਉਂਕਿ ਜਿਹੜੀਆਂ ਪੰਜਾਬ ਸਰਕਾਰ ਦੇ ਦੋ ਸਾਲਾਂ ਦੇ ਕਾਰਜਕਾਲ ਆ ਉਹ ਲੋਕਾਂ ਨੂੰ ਦੱਸਣਾ ਹੀ ਬਣਦੇ ਆ।
ਹੂੰ
ਦੋ ਸਾਲ ਪਹਿਲਾਂ ਸਰਕਾਰ ਕੀ ਸੀ, ਦੋ ਸਾਲ ਬਾਅਦ ਸਰਕਾਰ ਦੇ ਕੀ ਕਾਰਜ ਆ, ਲੋਕਾਂ ਨੂੰ ਜਿਹੜੀਆਂ ਪੰਜਾਬ ਸਰਕਾਰ ਦੀਆਂ ਗਰੰਟੀਆਂ, ਲੋਕਾਂ ਨੂੰ ਪੰਜਾਬ ਸਰਕਾਰ ਦੇ ਕੀਤੇ ਹੋਏ ਦੋ ਸਾਲ ਦੇ ਕੰਮ ਹਰ ਘਰ ਤੱਕ ਪਹੁੰਚਾਵਾਂਗੇ। ਤੇ ਇੱਕੋ ਗੱਲ ਕਵਾਂਗੇ, ਜੇ ਕੰਮ ਕੀਤੇ ਆ ਤਾਂ ਵੋਟ ਪਾ ਦਿਓ, ਜੇ ਕੰਮ ਨਹੀਂ ਕੀਤੇ ਤੇ ਵੋਟ ਨਾ ਪਾਇਓ।
ਮਤਲਬ ਇਹ ਬੜੀ ਵੱਡੀ ਗੱਲ ਤੁਹਾਡੇ ਕੈਂਡੀਡੇਟ ਸਾਰੇ ਹੀ ਕਹਿ ਰਹੇ ਨੇ ਕਿ ਜੇ ਅਸੀਂ ਕੰਮ ਕੀਤਾ ਹੈ ਤਾਂ ਸਾਨੂੰ ਵੋਟ ਪਾ ਦਿਓ। ਤੁਹਾਨੂੰ ਲੱਗਦਾ ਕਿ ਇਹਦਾ ਕੋਈ ਅਸਰ ਤਾਂ ਨਹੀਂ ਹੋਏਗਾ? ਬੜੀ ਵੱਡੀ ਗੱਲ ਹੁੰਦੀ ਕਹਿਣੀ ਕਿ ਜੇ ਨਹੀਂ ਕੰਮ ਕੀਤੇ ਤਾਂ ਵੋਟ ਨਾ ਪਾ ਦਿਓ, ਕਿਤੇ ਨਾ ਕਿਤੇ ਉਨੀ ਇੱਕੀ ਰਹਿ ਹੀ ਜਾਂਦੀ ਹੈ।
ਵੇਖੋ ਜੀ, ਉੱਨੀ ਇੱਕੀ ਹੋ ਸਕਦੀ, ਉੱਨੀ ਉਨੱਤੀ ਨਹੀਂ ਹੋ ਸਕਦੀ।
ਓਕੇ,
ਤੁਸੀਂ ਦੇਖਿਆ ਨਾ, ਉੱਨੀ ਇੱਕੀ ਸਿਰਫ ਇੱਕ ਅੱਖਰ ਦਾ ਫਰਕ ਹੈ ਵੀਹ ਦਾ। ਉੱਨੀ ਇੱਕੀ ਤਾਂ ਹਰ ਪਰਿਵਾਰ 'ਚ ਹੁੰਦੀ ਹੈ, ਪਰਿਵਾਰ ਦੇ ਚਾਰ ਜੀਅ ਹੋਣ ਤੇ ਉਹਨਾਂ ਦੀ ਸਲਾਹ ਸ਼ਾਮਾਂ ਨੂੰ ਵੱਖਰੀ ਹੁੰਦੀ ਕਿ ਕਿਸੇ ਨੇ ਕੀ ਖਾਣਾ, ਸ਼ਾਮਾਂ ਨੂੰ ਕੀ ਖਾਣਾ।
ਕਾਫੀ ਕੌਨਫੀਡੈਂਟ ਲੱਗਦੇ ਤੁਸੀਂ। ਹਾਂ,
ਸੋ ਇਹ ਲੱਗਦਾ ਕਿ ਜੇ ਉੱਨੀ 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 ਇੱਕੀ ਜਿਹੜੀ ਆ ਉਹ ਹਰ ਪਰਿਵਾਰ 'ਚ ਹੁੰਦੀ ਹੈ, ਹਰ ਸ਼ਹਿਰ 'ਚ ਹੁੰਦੀ ਹੈ, ਹਰ ਦੇਸ਼ 'ਚ ਹੁੰਦੀ ਹੈ।
ਕੰਮ ਕਰਨ ਦਾ ਦੇਖਦਾ,
ਸੋ ਉੱਨੀ ਉਨੱਤੀ ਨਹੀਂ ਹੁੰਦੀ। ਅਸੀਂ ਜੇ ਉੱਨੀ ਇੱਕੀ ਹੋਈ ਤਾਂ ਉਹਨੂੰ ਸਾਡੇ ਆਪਣੇ ਨੇ, ਜਾ ਕੇ ਬਹਿ ਜਾਂਗੇ ਘਰਾਂ 'ਚ, ਕਿਉਂ ਨਹੀਂ ਦੇਣਗੇ ਵੋਟ ਸਾਨੂੰ?
ਬਾਕੀ ਤੁਸੀਂ ਤੁਹਾਡੇ ਕਹਿਣ ਦਾ ਕੰਮ ਕੀਤਾ ਤੁਸੀਂ ਨਾ।
ਬਿਲਕੁਲ ਜੀ, ਬਿਲਕੁਲ।
ਸੰਧੂ ਸਾਹਿਬ, ਮੇਰੇ ਆਖਰੀ ਦੋ ਸਵਾਲ ਨੇ। ਇੱਕ ਤੇ ਇਹ ਦੱਸਿਓ ਕਿ ਅਕਾਲੀ ਦਲ ਦੇ ਉਮੀਦਵਾਰ, ਹਾਲਾਂਕਿ ਮਜੀਠੀਆ ਸਾਹਿਬ ਨੇ ਐਲਾਨ ਕਰਤਾ, ਜੋਸ਼ੀ ਸਾਹਿਬ ਨੂੰ ਪਾਰਟੀ ਨੇ ਕਰਨਾ, congress ਦਾ ਉਮੀਦਵਾਰ ਵੀ ਕਾਫੀ ਪਛੜ ਗਿਆ, ਤੁਹਾਡਾ ਉਮੀਦਵਾਰ ਮੈਦਾਨ 'ਚ ਸਭ ਤੋਂ ਪਹਿਲਾਂ ਸੀ ਜਾਂ bjp ਦੇ, ਇਸ ਦਾ ਕੀ ਤੁਸੀਂ ਦੇਖਦੇ ਹੋ, ਤੁਹਾਨੂੰ ਕੋਈ ਲਾਭ ਮਿਲਦਾ ਦੇਖਦਾ ਜੀ?
ਵੇਖੋ ਜੀ, ਅਸੀਂ ਤੇ ਆਪਣੇ ਮੁਕਾਬਲੇ ਕਿਸੇ ਨੂੰ ਕਦੀ ਦੇਖਿਆ ਹੀ ਨਹੀਂ।
ਓਕੇ,
ਜੇ ਮੈਂ ਆਪਣੀ ਵਿਧਾਨ ਸਭਾ ਦੇ ਵਿੱਚ ਦੇਖਾਂ ਤੇ ਚੁਤਾਲੀ ਪੰਤਾਲੀ ਹਜ਼ਾਰ ਦੀ ਲੀਡ ਦੇ ਨਾਲ ਆਪਾਂ ਸਾਨੂੰ ਲੋਕਾਂ ਨੇ ਸਮਰਥਨ ਦਿੱਤਾ, ਲੋਕਾਂ ਨੇ ਮੈਨੂੰ ਇੰਨਾ ਪਿਆਰ ਕੀਤਾ, ਸਤਿਕਾਰ ਦਿੱਤਾ। ਸੋ ਮੈਂ ਉਹਨਾਂ ਲੋਕਾਂ ਵਾਸਤੇ ਖੜ੍ਹਾ ਹਾਂ, ਉਹਨਾਂ ਲੋਕਾਂ ਦੇ ਨਾਲ ਅੱਜ ਵੀ ਖੜ੍ਹਾ ਹਾਂ। ਤੋ ਇਹ ਵੀ ਦੱਸਦੇ ਹਾਂ ਕਿ ਅਸੀਂ ਜਿਹੜੀ ਲੋਕ ਸਭਾ ਅੰਮ੍ਰਿਤਸਰ ਦੀ ਸੀਟ ਹੈ ਬੜੇ ਵੱਡੇ ਮਾਰਜਨ ਦੇ ਨਾਲ ਜਿੱਤ ਰਹੇ ਹਾਂ।
ਸੋ ਇਹ congress ਜਿਹੜਾ ਮਰਜ਼ੀ ਕੈਂਡੀਡੇਟ ਲੈ ਆਵੇ, ਸਾਡੇ ਮੁਕਾਬਲੇ ਕੋਈ ਵੀ ਨਹੀਂ। bjp ਜਿਹੜਾ ਮਰਜ਼ੀ ਕੈਂਡੀਡੇਟ ਲੈ ਆਵੇ, ਚਾਹੇ ਉਹ ਅੰਬੈਸਡਰ ਹੈ, ਚਾਹੇ ਕੁਛ ਵੀ ਹੈ, ਜੋ ਵੀ ਉਹਨਾਂ ਦਾ ਲੈ ਕੇ ਆਏ ਪਿਛਲੀ ਵਾਰਾਂ ਵੀ, ਚਾਹੇ ਅਰੁਣ ਜੇਤਲੀ ਲੈ ਕੇ ਆਏ, ਉਹਨਾਂ ਨੂੰ ਹਾਰ ਦਾ ਮੂੰਹ ਵੇਖਣਾ ਪਿਆ। ਜੇ ਦੇ ਲੈ ਕੇ ਆਏ ਪਿਛਲੀ ਵਾਰੀ ਪੁਰੀ ਸਾਹਿਬ, ਉਹ ਵੀ ਹਾਰ ਕੇ ਗਏ। ਉਹ ਤੀਜਾ ਲੈ ਆਏ ਨੇ, ਇਹ ਵੀ ਉਤਨਾ ਹੀ ਜਾਊਗਾ, ਹੋਰ ਗੱਲ ਕੋਈ ਨਹੀਂ।
ਜਿੰਨੀ ਤੁਸੀਂ ਗੱਲ ਕੀਤੀ, ਜਿੰਨਾ ਪਿਛਲੀ ਵਾਰੀ ਲੋਕ ਸਭਾ ਦਾ ਫਰਕ ਸੀ, ਉਹਨਾਂ ਤੁਹਾਡੇ ਉਸ ਤੋਂ ਜ਼ਿਆਦਾ, ਜਿਵੇਂ ਚੁਤਾਲੀ ਪੰਤਾਲੀ ਹਜ਼ਾਰ ਤੁਹਾਡੀ ਲੋ ਵਿਧਾਨ ਸਭਾ ਦਾ ਫਰਕ ਸੀ, ਤਾਂ ਇਹ ਮੇਨਟੇਨ ਰਹੇਗਾ ਜੀ ਸਾਰੇ ਹਲਕਿਆਂ 'ਚ?
ਵਧਾਂਗੇ ਜੀ, ਇਹਦੇ ਨਾਲੋਂ ਇਹਦੇ ਨਾਲੋਂ ਵੱਧ ਪਏਗੀ। ਸੋ ਸਾਨੂੰ ਪੂਰਨ ਤੌਰ ਤੇ ਵਿਸ਼ਵਾਸ ਹੈ ਕਿ ਪੰਜਾਬ ਦੀ ਜਨਤਾ ਸਾਡੇ ਨਾਲ ਹੈ, ਵੈਸਟ ਹਲਕੇ ਦੀ ਜਨਤਾ ਮੇਰੇ ਨਾਲ ਆ। ਸੋ ਮੈਂ ਜਨਤਾ ਦੇ ਇੱਕ ਫੇਰ ਇੱਕ ਵਾਰ ਫੇਰ ਅਪੀਲ ਕਰਦਾ ਕਿ ਆਪਣੀ ਵੱਧ ਤੋਂ ਵੱਧ ਜਿਹੜੀ ਆ ਪਿਆਰ ਹੈ ਸਾਡੀ ਆਮ ਆਦਮੀ ਪਾਰਟੀ ਨੂੰ ਦਿਓ, ਤਾਂ ਜੋ ਜਿਹੜੀਆਂ ਇੱਕ ਦੋ ਗਰੰਟੀਆਂ ਰਹਿ ਗਈਆਂ ਉਹਨੂੰ ਵੀ ਆਪਾਂ ਜਲਦ ਤੋਂ ਜਲਦ ਪੂਰਾ ਕਰ
ਮੇਰਾ ਆਖਰੀ ਸਵਾਲ ਆ, ਇੱਕ ਆਮ ਬੜੀ ਗੱਲ ਚੱਲਦੀ ਪਈ, ਕਹਿੰਦੇ ਜਿਵੇਂ ਤੁਸੀਂ ਦਾਅਵਾ ਕੀਤਾ ਕਿ ਜਿੱਤੀ ਆਮ ਆਦਮੀ ਪਾਰਟੀ ਜਿੱਤ ਜਾਣਾ, ਹੁਣ ਸ਼ਹਿਰ ਦੇ ਵਿੱਚੋਂ ਪਿਛਲੇ ਸਮੇਂ ਦੇ ਵਿੱਚ ਨਿੱਝਰ ਸਾਹਿਬ ਜਿਹੜੇ ਸੀ ਉਹਨਾਂ ਨੇ ਅਸਤੀਫਾ ਦੇ ਦਿੱਤਾ ਸੀ, ਸ਼ਹਿਰ ਦੇ ਵਿੱਚੋਂ ਕੈਬਨਿਟ ਮੰਤਰੀ ਆਮ ਆਦਮੀ ਪਾਰਟੀ ਦੇ ਕਾਰਕੁਨ ਕਹਿੰਦੇ ਨੇ ਬਣਾਉਣੇ ਨੇ, ਤਾਂ ਕਹਿੰਦੇ ਵਿਧਾਇਕ ਪੂਰਾ ਜ਼ੋਰ ਲਾ ਰਹੇ ਨੇ, ਤਾਂ ਸੰਧੂ ਸਾਹਿਬ ਦੇ ਹਲਕੇ ਦੇ ਵਿੱਚੋਂ ਲੀਡ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਝੰਡੀ ਵਾਲੀ ਗੱਡੀ ਸ਼ਾਇਦ ਇਸ ਹਲਕੇ ਦੇ ਵਿੱਚ ਹੀ ਆ ਜੇ। ਕੀ ਮੁਸਕਰਾ ਰਹੇ ਜੇ, ਕੀ ਕਹਿਣਾ ਚਾਹੁੰਦੇ ਕੋਈ ਗੱਲਬਾਤ?
ਚਲੋ ਇਹ ਜੀ ਪਰਮਾਤਮਾ ਦੇ ਹੱਥ ਹੈ। ਮੈਂ ਤਾਂ ਇੱਕ ਆਮ ਆਦਮੀ ਆਮ ਆਦਮੀ ਪਾਰਟੀ ਦਾ ਛੋਟਾ ਜਿਹਾ ਸਿਪਾਹੀ ਹਾਂ ਅਤੇ ਆਪਣਾ ਜਿਹੜਾ ਤਨਦੇਹੀ ਦੇ ਨਾਲ ਕੰਮ ਕਰ ਰਿਹਾ।
ਵੈਸੇ ਪਾਰਟੀ ਨੇ ਇਸ ਤਰ੍ਹਾਂ ਦੀ ਕੋਈ ਗੱਲ, ਪਾਰਟੀ ਦੇ ਵਰਕਰ ਕਰਦੇ ਆ ਗੱਲ ਕਿ
ਉਹ ਨਹੀਂ ਜੀ, ਇੱਦਾਂ ਦੀ ਕੋਈ ਇਹ ਪਾਰਟੀ ਹਾਈ ਕਮਾਂਡ ਤੈਅ ਕਰੇਗੀ ਜੀ। ਅਸੀਂ ਤਾਂ ਕੰਮ ਕਰਨ ਵਾਲੇ ਬੰਦੇ ਹਾਂ, ਜ਼ਮੀਨ 'ਤੇ ਜੁੜ ਕੇ ਕੰਮ ਕਰਨ ਵਾਲੇ ਬੰਦੇ ਹਾਂ। ਸੋ ਲੱਗੇ ਹਾਂ, ਅੱਗੋਂ ਪਾਰਟੀ ਜਿਹਨੂੰ ਮਾਨ ਸਨਮਾਨ ਦੇਣਾ ਪਸੰਦ ਕਰੇਗੀ ਉਹਦੇ ਹੱਥ ਉਹਦੇ ਉਹਦੇ ਮੈਂ ਵਰਕਰ ਬਣ ਕੇ ਕੰਮ ਕਰਾਂ।
ਤੁਸੀਂ ਵਰਕਰ ਬਣ ਕੇ ਕੰਮ ਕਰੋਗੇ? ਧੰਨਵਾਦ ਜੀ। ਤਾਂ ਆਮ ਆਦਮੀ ਪਾਰਟੀ ਦੇ ਵਿਧਾਇਕ ਡਾਕਟਰ ਜਸਬੀਰ ਸਿੰਘ ਸੰਧੂ ਸਧਾਰਨ ਕਾਰਜਕਰਤਾ ਤੋਂ ਵਿਧਾਇਕ ਬਣੇ, ਇੱਕ ਵੱਡੀ ਲੀਡ ਵਿਧਾਨ ਸਭਾ ਚੋਣਾਂ ਦੇ ਵਿੱਚ ਉਹਨਾਂ ਨੇ ਹਾਸਲ ਕੀਤੀ ਸੀ, ਤਾਂ ਹੁਣ ਵੀ ਪਾਰਟੀ ਨੇ ਜਿੱਥੇ ਡਿਊਟੀ ਲਾਈ ਹੈ, ਲਗਾਤਾਰ ਚੋਣ ਪ੍ਰਚਾਰ ਉਹ ਆਪਣੇ ਹਲਕੇ ਦੇ ਵਿੱਚ ਕਰ ਰਹੇ ਨੇ, ਦਾਅਵਾ ਕਰ ਰਹੇ ਨੇ ਕਿ ਆਮ ਆਦਮੀ ਪਾਰਟੀ ਵੱਡੇ ਮਾਰਜਨ ਨਾਲ ਅੰਮ੍ਰਿਤਸਰ ਦੀ ਲੋਕ ਸਭਾ ਸੀਟ ਜਿੱਤੇਗੀ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, Amritsar.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।